ਓ ਤੁਰ ਪਾ ਹੁਣ, ਤੁਰਦੀ ਨਹੀਂ ਜਾਮ ਹੋ ਗਈ ਆ।
ਯਾਰ, ਮੈਨੂੰ ਡਰ ਲੱਗੀ ਜਾਂਦਾ ਵਾ।
ਡਰ ਲੱਗੀ ਜਾਂਦਾ ਤੈਨੂੰ, ਇੱਥੇ ਮੁਰਦੇ ਨੱਪੇ ਆ। ਚੱਲ ਤੁਰ ਹੁਣ।
ਹੱਥ ਕਿਉਂ ਛੱਡੀ ਜਾਂਦਾ ਵਾ ਯਾਰ? ਮੈਂ ਨਹੀਂ ਤਾਂ ਤੁਰਨਾ ਵੀ ਹਾਂ।
ਲਿਆ ਫੜਾ ਆਪਣਾ ਹੱਥ। ਬੱਜੜ ਮੂੰਹ, ਚੱਲ ਇੱਧਰ।
ਮੈਨੂੰ ਸੱਚੀ ਬੜਾ ਡਰ ਲੱਗਣ ਡਿਆ, ਅੱਜ ਮੈਂ ਪਹਿਲੀ ਵਾਰੀ ਲਾਈਫ 'ਚ bunk ਕੀਤਾ ਜੀ ਸਕੂਲ।
ਆਹੋ, ਸਾਡੀਆਂ ਤਾਂ ਪੀੜ੍ਹੀਆਂ bunk ਕਰਦੀਆਂ ਰਹੀਆਂ, ਅਸੀਂ ਵੀ ਤਾਂ ਪਹਿਲੀ ਵਾਰੀ ਕੀਤਾ ਵਾ।
ਵੇ ਮੈਨੂੰ ਭੁੱਖ ਲੱਗਣ ਡਈ, ਮੈਨੂੰ ਕੁਝ ਖਵਾਓ।
ਉਹ ਤੈਨੂੰ ਕੀ ਖਵਾਵਾਂ? ਗੂੰ ਖਾ ਲਾ ਇੱਥੋਂ। ਮਿੱਟੀ ਦੇ ਗੋਲੇ ਵੱਟ ਵੱਟ ਖਾ ਲਾ, ਨਹੀਂ ਤੇ ਢੇਕ ਤੇ ਚੜ੍ਹ ਕੇ ਢਕੋਨੂ ਖਾ ਲਾ।
ਮੈਨੂੰ ਨਾ ਬੁਲਾਈਂ ਕਦੀ ਵੀ, ਤੈਨੂੰ ਬੋਲਣ ਦੀ ਮਸਾ ਅਕਲ ਨਹੀਂ ਗੀ ਹਾਂ।
ਆ ਲਾਫੜਾ ਦੇਖ ਲੈ ਕਿੱਦਾਂ ਦਾ ਵਾ, ਸਣੇ ਬੜਾਸ਼ਾਂ ਦੰਦ ਬਾਹਰ ਕੱਢ ਦੇਣੇ ਇਹਨੇ। ਓ ਯਾਰ, ਕੀ ਚਿੰਬੜੀ ਜਾਣ ਡਈ ਇੱਥੇ, ਠੰਡ ਤੈਨੂੰ ਲੱਗਣ ਡਈ ਆ?
ਯਾਰ, ਤੁਸੀਂ ਨਾ ਮਸਾ ਵੀ ਰੋਮਾਂਟਿਕ ਨਹੀਂ ਹੈਗੇ ਵੀ।
ਰੋਮਾਂਟਿਕ ਨਹੀਂ ਹੈਗੇ ਵੀ। ਉਹ ਚੱਲ ਆ ਜਾ, ਤੈਨੂੰ ਕੁਝ ਖਵਾਵਾਂ।
ਮੈਂ ਨਹੀਂ ਖਾਣਾ।
ਉਹ ਆ ਜਾ, ਤੈਨੂੰ ਕੁਝ ਖਵਾਵਾਂ।
ਮੈਂ ਨਹੀਂ।
ਉਹ ਨਾ ਜੀ, ਆ ਕੀ ਕਰੀ ਜਾਨੀ ਮੇਰੇ ਗਾੜੀ?
ਹੋ, ਤੁਸੀਂ ਮੇਰੇ ਤੇ ਹੱਥ ਚੁੱਕਿਆ।
ਨੀ ਕਰਮਾਂ ਵਾਲੀਏ, ਮੇਰਾ ਪਿਆਰ ਹੀ ਏਦਾਂ ਦਾ ਵਾ।
ਮੈਨੂੰ ਨਾ ਤੁਹਾਡੇ ਤੋਂ ਉਮੀਦ ਨਹੀਂ ਸੀ, ਮੈਂ ਸਕੂਲ ਤੁਹਾਡੇ ਲਈ ਭੱਜ ਕੇ ਆਈ ਤੇ ਤੁਸੀਂ ਮੇਰੇ ਤੇ ਹੱਥ ਚੁੱਕਿਆ।
ਸੋਹਣਿਆ, ਗੁੱਸਾ ਕਾਹਤੋਂ ਕਰਦਾ ਹੁੰਨਾ ਵਾ? ਤੂੰ ਹੀ ਤੇ ਇੱਕ ਹੈਗਾ ਵਾ। ਲੈ ਫੜ, ਸੌਰੀ।
ਹਾਏ ਭਰਾ, ਜੋ ਵੀ ਅੰਕਲ ਵੇਖਣ ਡਿਆ ਜੋ।
ਉਹ ਫੇ ਅੰਕਲ ਵੇਖਣ ਡਿਆ, ਅੰਕਲ ਸਲੇਡਾ ਵਾ, ਤੂੰ ਕਾਹਤੋਂ ਡਰੀ ਜਾਨੀ ਆ? ਚੱਲ ਬਹਿ।
ਮੈਂ ਨਹੀਂ ਵੀ, ਤੂੰ ਨਾ ਮੈਨੂੰ ਪਿਆਰ ਹੀ ਨਹੀਂ ਕਰਦਾ, ਮੈਂ ਨਹੀਂ ਹੁਣ ਤੇਰੇ ਨਾਲ ਰਹਿਣਾ ਰੂਹਣਾ ਵੀ ਹਾਂ।
ਨਹੀਂ ਕਰਦਾ?
ਨਹੀਂ ਕਰਦਾ।
ਨਹੀਂ ਕਰਦਾ?
ਨਹੀਂ।
ਚੱਕ ਫੇ ਆਪਣਾ ਬੈਗ ਤਾਂ ਆ ਜੀਂ ਆਪੇ ਹੀ।
ਹਾਏ ਵੇ ਹਰਾਮ ਦਿਆ ਕੰਜਰਾ ਕੁੱਤੇ, ਮਜ਼ਾਕ ਕਰਦੀ ਸੀ।